ਮੇਰਾ ਨਾਮ ਜੀ ਅਨਿਲ ਕਟੋਚ ਪਿੰਡ ਗੁਜਰਕ ਤਰਾਲਾ ਤੇ ਮੈਂ ਆਪਣੀ ਪੈਲੀ ਬਾਇਆ ਕਰਦਾ ਸੀ ਸੁਹਾਗਾ ਮਾਰਿਆ ਕਰਦਾ ਸੀ ਤੇ ਅੱਗੇ ਦੇਖਿਆ ਤਾਂ ਤेंदुआ ਤੇ ਫਿਰ ਸਾਰਿਆਂ ਨੂੰ ਫੋਨ ਫਾਨ ਕੀਤੇ ਅਸੀਂ ਤੇ ਤੁਸੀਂ ਵੀ ਹੁਣ ਇੱਥੇ ਆਏ ਆ ਤਾਂ ਦੇਖੋ ਸਾਰੇ ਲੋਕ ਇਕੱਠੇ ਹੋਏ ਆ ਫੋਰੈਸਟ ਨੂੰ ਵੀ ਕੀਤਾ ਫੋਨ ਉਹ ਕਹਿੰਦੇ ਇਹ ਆਂਦੇ ਆ ਥੋੜੀ ਦੇਰ ਦਾ ਅਸੀਂ ਟਰੈਕਟਰ ਤੇ ਗਏ ਸੀ ਦੋ ਬੰਦੇ ਸੀ ਤੋਂ ਹੰਸ ਕੋ ਆਸੀ ਜਿਆਦਾ ਨਹੀਂ ਉੱਠਨੀ ਹੋਇਆ ਕਰਦਾ ਸੀ ਉਹਦੇ ਕੋਲੋਂ ਉਦਾਂ ਹੀ ਚਵਾੜਾ ਖੋਲ ਕੇ ਆਪਣਾ ਇਹ ਕਰਿਆ ਕਰਦਾ ਸੀ ਇਹ ਤਾਂ ਚਲੋ ਬਚਾ ਹੀ ਰਿਹਾ ਅਸੀਂ ਤਾਂ ਇਹ ਮੰਗ ਕਰਦੇ ਫੋਰੈਸਟ ਦੇ ਇਹਨੂੰ ਪਕੜ ਕੇ ਲੈ ਜਾਣ ਪਕੜ ਕੇ ਲਾਗੇ ਲਾਗੇ ਕਾਰ ਆ ਗਏ ਲਾਗੇ ਲਾਗੇ ਕਾਰ ਆ ਗਏ ਸਾਂ ਪਾਲੀਆਂ ਬਾਣੀਆਂ ਦੇ ਦੇਖਣਾ ਹੁੰਦਾ ਪਸੰਦ ਪਾਲੇਨ ਦੇਖਣਾ ਤੇ ਡਾਰੀ ਹੈ ਰਾਤ ਦੇ ਨਾਣਾ ਹਾਂਜੀ ਦਹਿਸਦ ਦਾ ਮੋਲ ਬਣਿਆ ਪਿਆ ਇਸ ਵੇਲੇ ਮੈਂ ਸਰਪੰਚ ਮਦਨ ਲਾਲ ਪਿੰਡ ਚੰਗੋ ਕਤਰਾ ਦਾ ਸਾਡੇ ਪਿੰਡ 'ਚ ਇੱਕ ਜ਼ਿੰਮੇਦਾਰ ਕਾਨਕ ਬੀਜਣ ਵਾਸਤੇ ਸੁਹਾਗਾ ਟਰੈਕਟਰ ਨਾਲ ਫੇਰ ਰਿਹਾ ਸੀ ਤੇ ਉਹਨੂੰ ਇੱਕ ਕਮਾਨ ਦੇ ਕਿਨਾਰੇ ਤੇ ਖੇਤ ਦੇ ਵਿੱਚ ਬੰਨੇ ਦੇ ਨਾਲ ਇੱਕ ਤੰਦੂਆ ਟਾਈਪ ਦਿਖਾਈ ਜਾਣਰ ਜਾਨਵਰ ਦਿੱਤਾ ਜਿਸ ਨੂੰ ਉਸਨੇ ਸਾਨੂੰ ਸਰਪੰਚ ਨੂੰ ਤਲਾਹ ਦਿੱਤੀ ਸਰਪੰਚ ਦੁਆਰਾ ਜੰਗਲਾਤ ਵਿਭਾਗ ਅਤੇ ਐਸਐਚਓ ਮੁਕੇਰੀਆ ਨੂੰ ਇਸ ਚੀਜ਼ ਦੀ ਤਲਾਹ ਦਿੱਤੀ ਗਈ ਤੇ ਜਿਸ ਤਰ੍ਹਾਂ ਹੁਣ ਡਿਪਾਰਟਮੈਂਟ ਵਾਲੇ ਇਹਨੂੰ ਕਾਬੂ ਕਰਨ ਵਾਸਤੇ ਆਂਦੇ ਆ ਤੇ ਉਹ ਤੋਂ ਬਾਅਦ ਫਿਰ ਆਪਣੇ ਕਬਜ਼ੇ ਚ ਕਰਕੇ ਲੈ ਜਾਣਗੇ ਇਹਨੂੰ ਇਹ ਆਹੀ ਇਹ ਚਾਹਨੇ ਆ ਭਈ ਜਿਸ ਤਰ੍ਹਾਂ ਲੋਕ ਇਕੱਠੇ ਹੋ ਰਹੇ ਦੇਖਣੇ ਵਾਸਤੇ ਜਾਨਵਰ ਨੂੰ ਤੇ ਕੋਈ ਜਾਨੀ ਮਾਲ ਦਾ ਨੁਕਸਾਨ ਅਜੇ ਤੱਕ ਤਾਂ ਹੋਇਆ ਨਹੀਂ ਹੈ ਬਾਕੀ ਜਿੱਦਾਂ ਲੋਕ ਲਾਗੇ ਨਜ਼ਦੀਕ ਘਰ ਵੀ ਹੈਗੇ ਆ ਘਰਾਂ ਨੂੰ ਵੀ ਖਤਰਾ ਆ ਜਾਂ ਪਿੰਡ ਵਾਸੀਆਂ ਨੂੰ ਵੀ ਦੂਰੇ ਜਿਹੜੇ ਹਟਵੇਂ ਪਿੰਡਾਂ ਉਹਨਾਂ ਨੂੰ ਵੀ ਖਤਰਾ ਕਿਉਂਕਿ ਲਾਗੇ ਕਮਾਂਦਾ ਕਮਾਂਦ ਦੀ ਖੇਤੀ ਜ਼ਿਆਦਾ ਆ ਕਮਾਂਦ ਵਿੱਚ ਵਧਣ ਦੇ ਨਾਲ ਫਿਰ ਕਾਬੂ ਕਰਨਾ ਮੁਸ਼ਕਲ ਹੋ ਜਾਣਾ ਤੇ ਇਸੇ ਲਈ ਕਰਕੇ ਜਿਹੜੇ ਡਿਪਾਰਟਮੈਂਟ ਦੇ ਆ ਜਲਦੀ ਤੋਂ ਜਲਦੀ ਆਣ ਕੇ ਨੂੰ ਕੈਪਚਰ ਕਰ ਲੈਣ ਤੇ ਤਾਂ ਜੇ ਪਿੰਡ ਵਾਸੀਆਂ ਦੀ ਨਜ਼ਦੀਕ ਜੋ ਘਰ ਹੈ ਉਹਨਾਂ ਦੀ ਜੋ ਟੈਨਸ਼ਨ ਨਾ ਮੁਕਤ ਹੋ ਜਾਣ